ਮੈਡਮ, ਕੈਪਟਨ ਸਾਹਿਬ ਵੀ ਮੈਦਾਨ 'ਚ ਉਤਰ ਗਏ ਆ, ਤਾਂ ਉਹਨਾਂ ਵੱਲੋਂ ਤੁਹਾਡੇ ਨਾਲ ਕੀ ਮੋਢਾ ਮੋਢੇ ਨਾਲ ਮੋਢਾ ਮਿਲਾ ਕੇ ਕਿੱਦਾਂ ਚੱਲ ਰਿਹਾ?
ਇੰਨੇ ਸਾਲ ਜਿਹੜਾ ਕੰਮ ਕੀਤਾ, ਉਸ ਤਰ੍ਹਾਂ ਹੀ ਚੱਲੂਗਾ ਅੱਗੇ।
ਨਹੀਂ ਮੈਡਮ।
ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਵਿਰੋਧਤਾ ਇੰਨੀ ਹੋਈ ਸੀ, ਉਹਦੇ ਬਾਵਜੂਦ ਫਿਰ ਵੀ BJP ਖੜੀ ਰਹੀ। ਇਹ ਮੈਂ ਦੇਖਦੀ ਹਾਂ ਕਿ ਆਉਣ ਵਾਲੇ ਚੋਣਾਂ 'ਚ ਚੋਣਾਂ 'ਚ ਇਹ ਪਹਿਲੇ ਸਥਾਨ ਤੇ ਪਹੁੰਚਣਗੇ।
Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਹਾਂ, ਜਿੱਥੇ ਕਿ ਮਹਾਰਾਣੀ ਪਰਨੀਤ ਕੌਰ ਵੱਲੋਂ ਜੋ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਹਾਲਾਂਕਿ ਜੋ ਮੌਕਾ ਰਿਹਾ, ਜਗਦੀਸ਼ ਕੁਮਾਰ ਜੱਗਾ, ਜੋ ਕਿ ਹਲਕਾ ਰਾਜਪੁਰਾ ਦੇ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਨੇ, ਉਹਨਾਂ ਦਾ ਜਨਮ ਦਿਨ ਦੇ ਮੌਕੇ ਤੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮੈਡਮ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਜੋ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕਿਸ ਤਰ੍ਹਾਂ ਜਗਦੀਸ਼ ਕੁਮਾਰ ਜੱਗਾ ਨੂੰ ਆਸ਼ੀਰਵਾਦ ਦਿੰਦੇ ਨੇ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜਗਦੀਸ਼ ਕੁਮਾਰ ਜੱਗਾ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਜਨਮ ਦਿਨ ਤੇ ਜੋ ਇੱਥੇ ਪਹੁੰਚੇ ਨੇ, ਮੈਡਮ ਪਹੁੰਚੇ ਨੇ, ਉਹਨਾਂ ਵੱਲੋਂ ਕੀ ਕੀਤਾ ਜਾ ਰਿਹਾ ਹੈ।
ਮਾਸਟਰ ਜੀ, ਸੌਰੀ, ਨਾ ਕਿੰਨਾਂ ਨੂੰ ਬੋਲਿਆ ਮੈਂ।
ਜੱਗਾ ਜੀ, ਜੱਗਾ ਜੀ, ਜੱਗਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਏਵਨ ਪੰਜਾਬੀ ਟੀਮ ਵੱਲੋਂ ਜੋ ਹੈ ਬਹੁਤ ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਮੈਂ ਪੰਦਰਾਂ ਵੀਹ ਸਾਲਾਂ ਤੋਂ ਅਸੀਂ ਜਿਹੜਾ ਲੋਕ ਭਲਾਈ ਟਰਸਟ ਚਲਾ ਰਹੇ ਹਾਂ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਏਗਾ।
ਜੀ ਜੀ
ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ।
ਜੀ
ਤੁਸੀਂ ਦੇਖ ਹੀ ਰਹੇ ਹੋ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ।
ਜੀ
ਤੇ ਮੈਂ ਆਪਣਾ ਜਿਹੜਾ ਜਨਮ ਦਿਨ ਹੁੰਦਾ, ਹਰ ਸਾਲ ਮੈਂ ਆਪਣੀ ਮਾਵਾਂ ਨਾਲ ਮਨਾਉਂਦਾ, ਜਿਹੜਾ ਕਿ ਅੱਜ ਮਨਾਇਆ ਆਪਣੀ ਮਾਵਾਂ ਨਾਲ, ਆਪਣੇ ਯਾਰ ਦੋਸਤਾਂ ਨਾਲ, ਸਾਰਿਆਂ ਨਾਲ ਉਹ ਜਨਮ ਦਿਨ ਮਨਾਇਆ।
ਜੀ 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 ਜੀ। ਤੇ ਅੱਜ ਵਿਸ਼ੇਸ਼ ਤੌਰ ਤੇ ਮਹਾਰਾਣੀ ਪਰਨੀਤ ਕੌਰ ਇੱਥੇ ਪਹੁੰਚੇ, ਤੁਹਾਨੂੰ ਆਸ਼ੀਰਵਾਦ ਦਿੱਤਾ, ਦੋ ਹਜ਼ਾਰ ਸਤਾਈ ਵਾਸਤੇ ਵੀ ਆਸ਼ੀਰਵਾਦ ਦਿੱਤਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਸਰ?
ਦੇਖੋ, ਮਹਾਰਾਣੀ ਸਾਹਿਬ ਮੇਰੇ ਅੱਜ ਜਿਹੜੇ ਮੇਰੇ ਮਦਰ ਸਵਰਗਵਾਸ ਹੋ ਗਏ ਆ, ਸ਼੍ਰੀਮਤੀ ਗਿਆਨ ਦੇਵੀ ਜੀ, ਸਵਰਗੀ ਗਿਆਨ ਦੇਵੀ ਜੀ, ਮੈਂ ਇਹ ਕਹਿ ਸਕਦਾ ਵੀ ਉਹਨਾਂ ਤੋਂ ਬਾਅਦ ਜਿਹੜਾ ਮੇਰੇ ਉੱਤੇ ਆਸ਼ੀਰਵਾਦ ਹੈ, ਉਹ ਮਹਾਰਾਣੀ ਪਰਨੀਤ ਕੌਰ ਜੀ ਦਾ ਹੈ, ਤੇ ਉਹਨਾਂ ਦਾ ਆਸ਼ੀਰਵਾਦ ਤਾਂ ਹਮੇਸ਼ਾ ਹੀ ਮੇਰੇ ਤੇ ਰਹਿੰਦਾ।
ਜੀ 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 ਜੀ
ਦੇਖੋ, ਦੋ ਹਜ਼ਾਰ ਸਤਾਈ ਵਿੱਚ ਅਗਰ ਪਰਮਾਤਮਾ ਨੇ ਮੌਕਾ ਦਿੱਤਾ ਵੀ ਅਸੀਂ ਐਮ ਐਲ ਏ ਬਣਦੇ ਹਾਂ ਜਾਂ ਕੁਝ ਵੀ ਬਣਦੇ ਹਾਂ, ਸਰਕਾਰ ਚਾਹੁੰਦੇ ਹਾਂ, ਅਸੀਂ ਪਹਿਲਾਂ ਤਾਂ ਇਹ ਜੀ ਕੁਝ ਵੀ ਸੇਵਾ ਨਹੀਂ ਕਰ ਰਹੇ, ਜਿੰਨੀ ਇੱਕ ਸੇਵਾ ਹੁਣ ਕਰ ਰਹੇ ਹਾਂ, ਇਸ ਤੋਂ ਸੌ ਗੁਣਾ ਵੱਧ ਸੇਵਾ ਕਰਾਂਗੇ।
ਜੀ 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 ਜੀ। ਜੱਗਾ ਜੀ, ਜਿਸ ਤਰ੍ਹਾਂ ਕਿ ਪਹਿਲੇ ਵਾਲੇ ਚੁਣਾਵਾਂ ਵਿੱਚ ਦੇਖਿਆ ਗਿਆ ਤੁਹਾਡੀ ਸੇਵਾ ਨੇ ਰੰਗ ਲਿਆਂਦਾ, ਤੇ ਹਾਲਾਂਕਿ ਬਹੁਤ ਟਫ ਮੁਕਾਬਲਾ ਸੀਗਾ ਉਸ ਟਾਈਮ ਤੇ ਤੁਸੀਂ ਦੂਸਰੇ ਸਥਾਨ ਤੇ ਆਏ ਐਨੇ ਵਿਰੋਧ ਦੇ ਵਿੱਚ ਵੀ, ਤੇ ਹੁਣ ਕੋਈ ਵਿਰੋਧ ਨਹੀਂ ਹੈ, ਬਿਲਕੁਲ ਲਹਿਰ ਹੈ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਉਹ ਵਾਲਾ ਦੋ ਪਾਇਦਾਨ ਤੇ ਆਉਣ ਤੋਂ ਬਾਅਦ ਪਹਿਲੀ ਪਾਇਦਾਨ ਤੇ ਆਉਣਾ?
ਦੇਖੋ, ਪਹਿਲਾਂ ਜਿਹੜੀ ਇੱਥੇ ਕੋਈ ਐਮਐਲਏ ਨਹੀਂ ਜਿੱਤੇ, ਇੱਥੇ ਇੱਕ ਪਾਰਟੀ ਜਿੱਤੀ ਸੀ, ਉਹ ਆਮ ਆਦਮੀ ਪਾਰਟੀ ਜਿੱਤੀ ਸੀ, ਕੋਈ ਇਹ ਨਹੀਂ ਵੀ ਕੋਈ ਐਮਐਲਏ ਜਿੱਤਿਆ।
ਜੀ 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 ਜੀ
ਹੁਣ ਐਮਪੀ ਦੇ ਇਲੈਕਸ਼ਨ ਹੈ, ਦੇਖ ਲਓ ਤੁਸੀਂ, ਛੱਡੋ ਅਜੇ ਤਾਂ ਦੋ ਹਜ਼ਾਰ ਸਤਾਈ ਪਿਆ, ਸਾਲ ਪਿਆ, ਦੋ ਹਜ਼ਾਰ ਚੌਵੀ ਵਿੱਚ ਐਮਪੀ ਦਾ ਇਲੈਕਸ਼ਨ ਹੋਇਆ ਤਾਂ ਹਲਕਾ ਰਾਜਪੁਰੇ 'ਚ ਭਾਰਤੀ ਜਨਤਾ ਪਾਰਟੀ ਇੱਕ ਨੰਬਰ ਤੇ ਆਈ ਹੈ, ਤੇ ਜਿਹੜੀ ਆਮ ਆਦਮੀ ਪਾਰਟੀ ਨੂੰ ਚੁਰੰਜਾ ਹਜ਼ਾਰ ਵੋਟ ਪਈ ਸੀ, ਉਹਨੂੰ ਸਿਰਫ ਬਾਈ ਹਜ਼ਾਰ ਵੋਟ ਪਈ ਹੈ, ਤੀਜੇ ਨੰਬਰ ਤੇ ਆਏ ਨੇ।
ਜੀ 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 ਜੀ
ਲੋਕਾਂ ਨੇ ਤਾਂ ਪਹਿਲਾਂ ਸੈਮੀਫਾਈਨਲ ਤੇ ਦਿਖਾ ਹੀ ਦਿੱਤਾ।
ਜੀ।
ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਰਾਜਪੁਰਾ ਤੋਂ ਭਾਰਤੀ ਜਨਤਾ ਪਾਰਟੀ ਅਗਰ ਪੰਜਾਬ ਵਿੱਚ ਕੋਈ ਪਹਿਲੀ ਸੀਟ ਹੋਏਗੀ, ਸਭ ਤੋਂ ਵੱਧ ਵੋਟਰਾਂ ਜਿੱਤੇਗੀ ਤਾਂ ਉਹ ਭਾਰਤੀ ਜਨਤਾ ਪਾਰਟੀ ਰਾਜਪੁਰਾ ਜਿੱਤੇਗੀ।
ਸਰ, ਇੱਕ ਲਾਸਟ ਸਵਾਲ ਇਹ ਹੈ, ਜਿੱਦਾਂ ਜ਼ਿਲ੍ਹਾ ਪਰਿਸ਼ਦ ਦੇ ਚੁਣਾਵ ਹੁਣ ਹੈ ਅਗਲੇ ਮਹੀਨੇ ਦਸੰਬਰ ਵਿੱਚ, ਲੱਗਦਾ ਵੀ ਇਸ ਨਾਲ ਦੋ ਹਜ਼ਾਰ ਸਤਾਈ ਤੇ ਕੁਝ ਫਰਕ ਪਏਗਾ ਸਰ?
ਦੇਖੋ, ਜਿਹੜੇ ਅਸੀਂ ਤਾਂ ਦੇਖ ਰਹੇ ਹਾਂ, ਇਹਨਾਂ ਨੇ ਛਾਂਟ ਛਾਂਟ ਕੇ ਪਹਿਲਾਂ ਹੀ ਦੇਖਤੇ, ਕੋਈ ਬੀਸੀ ਜਿੱਥੇ ਸਾਰਾ ਜਰਨਲ ਹੈ ਉੱਥੇ ਬੀਸੀ ਕਰਤਾ, ਐਸਸੀ ਕਰਤਾ, ਕੋਈ ਲੇਡੀਜ਼ ਰਿਜ਼ਰਵ ਕਰਤੀ।
ਜੀ ਜੀ
ਉਹ ਤਾਂ ਸਰਕਾਰਾਂ ਦੀਆਂ ਚੋਣਾਂ ਨੇ ਵੀ ਤੁਹਾਨੂੰ ਪਤਾ ਹੀ ਹੈ।
ਜੀ
ਬਾਕੀ ਮੈਂ ਦਾਅਵੇ ਨਾਲ ਕਹਿ ਸਕਦਾ, ਸਾਡੀ ਜਿੰਨੀ ਬਲੋਕ ਸਮਿਤੀਆਂ ਦੇ ਜਿੰਨੇ ਵੀ ਬਲੋਕ ਨੇ, ਅਸੀਂ ਸਾਹ ਤੇ ਜ਼ਿਲ੍ਹਾ ਪਰਿਸ਼ਦ ਦੇ ਸਾਰੀਆਂ ਚੋਣਾਂ ਲੜਾਵਾਂਗੇ, ਸਾਰੇ ਕੈਂਡੀਡੇਟ ਖੜਾ ਕਰਾਂਗੇ।
ਜੀ ਵਿਸ਼ੇਸ਼ ਤੌਰ ਤੇ ਰਾਜਪੁਰਾ ਪਹੁੰਚੇ ਹੋ, ਜੋ ਹਲਕਾ ਇੰਚਾਰਜ ਨੇ ਜਗਦੀਸ਼ ਕੁਮਾਰ ਜੱਗਾ, ਉਹਨਾਂ ਦੇ ਜਨਮ ਦਿਨ ਤੇ ਕੀ ਕਹਿਣਾ?
ਬਹੁਤ ਖੁਸ਼ੀ ਹੋਈ ਕਿ ਜੱਗਾ ਜੀ ਦੇ ਅੱਜ ਜਨਮ ਦਿਨ ਤੇ ਮੈਂ ਆਈ ਹਾਂ। ਪੂਰੇ ਪੰਜਾਹ ਸਾਲ ਹੋ ਗਏ, ਰੱਬ ਇਹਨਾਂ ਨੂੰ ਹੋਰ ਲੰਬੀ ਆਯੂ ਬਖਸ਼ਣ ਔਰ ਜੋ ਇਹਨਾਂ ਦੀ ਅਹ, ਸ਼ਕਤੀ ਹੈਗੀ ਹੈ ਸੇਵਾ ਦੀ, ਉਹ ਵਧਾਉਣ ਔਰ ਇਸ ਤਰ੍ਹਾਂ ਹੀ ਸਮਾਜ ਦੇ ਕੰਮ ਕਰਦੇ ਰਹਿਣ।
ਮੈਡਮ, ਸਤਾਈ ਦੀ ਕਿੱਦਾਂ ਦੀ ਤਿਆਰੀ ਹੈਗੀ ਹੁਣ?
ਪੂਰੀ ਤਿਆਰੀ ਹੈ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਨਾਲ ਕਰੂਗੇ ਸਮਝੌਤਾ ਕਿ ਨਹੀਂ?
ਮੈਡਮ ਕੈਪ
ਉਹ ਲੈਵਲ ਜਿਹੜਾ ਹੈ ਨਾ, ਸਾਡੀ ਹਾਈ ਕਮਾਂਡ ਹੀ ਬੈਠ ਕੇ ਕਰੂਗੀ।
आपकी
ਹਾਂਜੀ,
ਤੇ ਮੈਡਮ
असेसमेंट क्या है आपकी आप
ਸਾਡੇ ਉਮੀਦਵਾਰ ਜੱਗਾ ਜੀ ਦੇ ਰਹੇ ਹੈਗੇ
ਸੌਰੀ,
आपकी असेसमेंट, आपका व्यू अकाली दल के साथ समझौते का, आप बड़े पुराने पॉलिटिशियन हो,
देखो, अ, जो डिसीजन लिया जाएगा वो पार्टी के हक में ही जो जाएगा।
अगर आपसे पार्टी पूछे, punjab से हो आप, आपसे पार्टी पूछे तो आपका क्या ओपिनियन होगा?
हाँ जी, देखो, ये लाभ है तो जरूर करना चाहिए।
ਮੈਡਮ ਕੈਪਟਨ ਸਾਹਿਬ ਵੀ ਮੈਦਾਨ 'ਚ ਉਤਰ ਗਏ ਆ, ਤਾਂ ਉਹਨਾਂ ਵੱਲੋਂ ਤੁਹਾਡੇ ਨਾਲ ਕੀ ਮੋਢਾ ਮੋਢੇ ਨਾਲ ਮੋਢਾ ਮਿਲਾ ਕੇ ਕਿੱਦਾਂ ਚੱਲ ਰਹੇ ਨੇ?
ਇੰਨੇ ਸਾਲ ਜਿਹੜਾ ਕੰਮ ਕੀਤਾ ਉਸ ਤਰ੍ਹਾਂ ਹੀ ਚੱਲੂਗਾ ਅੱਗੇ।
ਨਹੀਂ ਮੈਡਮ, ਕਾਫੀ ਟਾਈਮ ਤੋਂ ਉਤਰੇ ਨਾ, ਤਾਂ ਕਰਕੇ ਪੁੱਛ ਰਹੇ ਹਾਂ।
ਦੇਖੋ, ਅਹ, ਜਦ ਸਾਫ਼ ਹੁੰਦਾ ਹੈ ਤਾਂ ਕੋਈ ਉਤਰੇ ਨਾ ਉਤਰੇ, ਜਦ ਟਾਈਮ ਆਉਂਦਾ ਉਹ ਇਕੱਠੇ ਹੀ ਚੱਲੀਦਾ। ਹਾਂਜੀ,
ਜੀ, ਤੇ ਲੱਗਦਾ ਹੈ ਮੈਮ ਦੋ ਹਜ਼ਾਰ ਸਤਾਈ ਵਿੱਚ BJP ਦੀ ਸੀਟ?
ਮੈਨੂੰ ਤਾਂ ਵਧੀਆ ਲੱਗ ਰਿਹਾ ਹੈ, ਦਿਨ ਪਰ ਦਿਨ ਪ੍ਰੋਗਰੈਸ ਹੋ ਰਹੀ ਹੈ। ਦੇਖੋ, ਬਿਲਕੁਲ ਗ੍ਰਾਸ ਰੂਟ ਤੋਂ ਸ਼ੁਰੂ ਕਰਨਾ ਪਿਆ। ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਵਿਰੋਧਤਾ ਇੰਨੀ ਹੋਈ ਸੀ, ਉਹਦੇ ਬਾਵਜੂਦ ਫਿਰ ਵੀ BJP ਖੜੀ ਰਹੀ ਔਰ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ ਕੰਮ ਕਰੀਏ ਔਰ ਲੋਕਾਂ ਨੂੰ ਨਾਲ ਜੋੜੀਏ।
ਮੈਡਮ, ਦੋ ਇੰਨੀ ਵਿਰੋਧਤਾ ਸੀ ਪਿੰਡਾਂ ਦੇ ਵਿੱਚ, ਕਿਸਾਨਾਂ ਵੱਲੋਂ ਵੀ ਪੂਰਾ ਵਿਰੋਧ ਸੀ, ਲੇਕਿਨ ਫਿਰ ਵੀ ਜਗਦੀਸ਼ ਕੁਮਾਰ ਜੱਗਾ ਜੋ ਹੈ ਦੂਸਰੇ ਸਥਾਨ ਤੇ ਰਹੇ। ਹਾਲਾਂਕਿ ਹਰਾਣਾ ਬਹੁਤ ਮੁਸ਼ਕਿਲ ਸੀ, ਲੇਕਿਨ ਫਿਰ ਵੀ ਦੂਜੇ ਸਥਾਨ ਤੇ ਰਹੇ। ਤੇ ਆਉਣ ਵਾਲੇ ਚੋਣਾਂ ਨੂੰ ਕਿੱਦਾਂ ਦੇਖਦੇ ਹੋ ਮੈਡਮ?
ਇਹ ਮੈਂ ਦੇਖਦੀ ਹਾਂ ਕਿ ਆਉਣ ਵਾਲੇ ਚੋਣਾਂ 'ਚ ਚੋਣਾਂ 'ਚ ਇਹ ਪਹਿਲੇ ਸਥਾਨ ਤੇ ਪਹੁੰਚਣਗੇ।
ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਦਾ ਕਿ ਅੱਜ ਜਨਮ ਦਿਨ ਜੋ ਹੈ ਇੱਥੇ ਸਨਾਤਨ ਧਰਮ ਰਾਜਪੁਰਾ ਦੇ ਮੰਦਿਰ ਦੇ ਹਾਲ ਵਿੱਚ ਮਨਾਇਆ ਜਾ ਰਿਹਾ, ਤੇ ਇੱਥੇ ਵਿਸ਼ੇਸ਼ ਤੌਰ ਤੇ ਮਹਾਰਾਣੀ ਪਰਨੀਤ ਕੌਰ ਇੱਥੇ ਪਹੁੰਚੇ ਤੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਤੇ ਦੋ ਹਜ਼ਾਰ ਸਤਾਈ ਦੀਆਂ ਜੋ ਆਉਣ ਵਾਲੀਆਂ ਚੋਣਾਂ ਹੈ ਉਸ ਬਾਰੇ ਵੀ ਅਸੀਂ ਗੱਲਬਾਤ ਕੀਤੀ, ਤਾਂ ਨਾਲ ਨਾਲ ਜੋ ਆਉਣ ਵਾਲੇ ਦਿਨਾਂ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ ਉਸ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਜੋ ਹੈ ਭਾਰਤੀ ਜਨਤਾ ਪਾਰਟੀ ਦੇ ਸਾਰੇ ਕੈਂਡੀਡੇਟ ਜੋ ਹੈ ਤੋਂ ਖੜਾਏ ਜਾਣਗੇ। Jatinder Lucky, aone Punjabi T V, Rajpura.